ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਚੌਲ ਬਣਾਵਾਂਗੇ ਅੱਜ, ਤੇ ਅੱਜ ਇਹ ਸਾਡੀ ਲਾਸਟ ਵੀਡੀਓ ਹੈ, ਤੇ ਇਹ ਤੁਹਾਨੂੰ ਫਿਰ ਗਾਹਾਂ ਦੱਸਾਂਗੇ ਵੀ ਕਿਉਂ ਹੈ ਲਾਸਟ ਵੀਡੀਓ। ਤੇ ਅੱਜ ਆਪਾਂ ਮਿੱਠੇ ਚੌਲ ਬਣਾਵਾਂਗੇ। ਅੱਗ ਬਲ ਪਈ ਤੇ ਕੜਾਹੀ ਧਰਾਂਗੇ। ਪਹਿਲਾਂ ਆਪਾਂ ਚੌਲ ਧੋ ਲਾਂਗੇ, ਪਾਣੀ ਪਾ ਦਿਆਂਗੇ ਚੌਲਾਂ 'ਚ, ਫਿਰ ਪਾਉਣ ਲੱਗੇ ਚੌਲ, ਫਿਰ ਆਪਾਂ ਪਾਣੀ ਕੱਢ ਦਿਆਂਗੇ ਧੋ ਕੇ। ਹੁਣ ਆਪਾਂ ਕੜਾਹੀ ਧਰਾਂਗੇ। ਥੋੜ੍ਹਾ ਜਿਹਾ ਘਿਓ ਪਾਵਾਂਗੇ ਦੇਸੀ। ਘਿਓ ਗਰਮ ਹੋ ਗਿਆ, ਹੁਣ ਆਪਾਂ ਖੋਪਾ ਪਾਵਾਂਗੇ ਚੀਰਿਆ ਹੋਇਆ, ਲੰਮਾ ਲੰਮਾ ਚੀਰਿਆ ਆਪਾਂ। ਹੁਣ ਆਪਾਂ ਪਾਣੀ ਪਾ ਦਿਆਂਗੇ, ਗੜਵੀ ਪਾਣੀ ਦੀ ਹੈ। ਹੁਣ ਤੋਂ ਆਪਾਂ ਇੱਕ ਵਾਰ ਢੱਕ ਦਿਆਂਗੇ ਤੇ ਜੋ ਪਾਣੀ ਗਰਮ ਹੋ ਗਿਆ। ਲਓ, ਆਪਣਾ ਪਾਣੀ ਪੂਰਾ ਗਰਮ ਹੋ ਗਿਆ ਤੇ ਆਪਾਂ ਹੁਣ ਚੌਲ ਪਾਵਾਂਗੇ। ਪਾਣੀ ਕੱਢਤਾ ਆਪਾਂ ਧੋਤੇ ਵੀ ਚੌਲਾਂ ਦਾ ਜਿਹੜਾ ਪਾਇਆ ਸੀ ਧੋਣ ਵਾਸਤੇ, ਉਹ ਧੋ ਕੇ।
ਹੁਣ ਉੱਤੋਂ ਢੱਕ ਦਿਆਂਗੇ ਮਾੜੇ ਜਿਹੇ ਆਪਾਂ। ਲਓ, ਚੌਲ ਆਪਣੇ ਕੁਛ ਰਿੱਝਣ ਲੱਗ ਗਏ ਤੇ ਆਪਾਂ ਖੰਡ ਪਾਵਾਂਗੇ, ਨਾਲੇ ਲੌਂਗ ਤੇ ਇਲਾਇਚੀਆਂ ਤੋੜੀਆਂ ਹੋਈਆਂ ਇਹ ਪਾਵਾਂਗੇ। ਉੱਤੋਂ ਢੱਕ ਦਿਆਂਗੇ। ਲਓ, ਆਪਣੇ ਚੌਲ ਰਿੱਝੀ ਜਾਂਦੇ, ਪੰਜ ਛੇ ਮਿੰਟ ਹੋ ਗਏ ਪਾਇਆਂ ਨੂੰ ਤੇ ਆਪਾਂ ਛੇ ਸੱਤ ਮਿੰਟ ਹੋਰ ਸੇਕ ਲਵਾਵਾਂਗੇ, ਫਿਰ ਲਾਹ ਲਾਂਗੇ। ਬਸ ਚੌਲ ਆਪਣੇ ਬਣਨ ਵਾਲੇ ਹੀ ਹੈ, ਪਾਣੀ ਥੋੜ੍ਹਾ ਹੀ ਰਹਿ ਗਿਆ ਤੇ ਜੇ ਪਾਣੀ ਸੁੱਕ ਗਿਆ ਆਪਾਂ ਲਾਹ ਲਾਂਗੇ। ਚੌਲ ਬਣੇ ਹੀ ਪਏ ਆ ਬਸ। ਚੌਲ ਆਪਣੇ ਬਹੁਤ ਵਧੀਆ ਬਣ ਗਏ, ਖੋਪਾ ਖੋਪਾ ਪਾ ਕੇ, ਲੌਂਗ ਇਲਾਇਚੀਆਂ ਪਾ ਕੇ ਬਹੁਤ ਵਧੀਆ ਬਣੇ ਐ। ਤੇ ਇਹ ਸੀ ਸਾਡੀ ਪੁਰਾਣੇ ਸਾਲ ਦੀ ਲਾਸਟ ਵੀਡੀਓ ਤੇ ਹੁਣ ਸਾਡੀਆਂ ਵੀਡੀਓ ਨਵੇਂ ਸਾਲ ਚ ਆਉਣਗੀਆਂ ਤੇ ਨਾਲੇ ਤੁਹਾਨੂੰ ਉਧਰੋਂ ਮੂਲੀਆਂ ਪਾਲਕ ਦਿਖਾਉਣੇ ਐ। ਬਹੁਤ ਵਧੀਆ ਚੌਲ ਬਣੇ ਹੈਗੇ, ਦੇਖੋ ਕਿੱਡੇ ਵਧੀਆ ਬਣੇ ਚੌਲ। ਚਲੋ ਹੁਣ ਆਪਾਂ ਮੂਲੀਆਂ ਪਾਲਕ ਦੇਖਦੇ ਹਾਂ। ਬੀਜੀ ਹੋਈ ਸੀਗੀ ਸਰੋਂ, ਹੁਣ ਥੋੜ੍ਹੀ ਥੋੜ੍ਹੀ ਪੱਕ ਗਈ ਹੈਗੀ। ਤੇ ਆਹ ਪਾਲਕ ਹੈ, ਆਹ ਪਾਲਕ ਬੀਜਿਆ ਹੋਇਆ, ਉਹ ਮੇਥੇ ਹੈਗੇ ਸਾਹਮਣੇ, ਮੂਲੀਆਂ ਤੇ ਮੇਥੇ, ਉਹ ਧਨੀਆ ਹੈ। ਵੀ ਬਹੁਤ ਵਧੀਆ ਹੋਇਆ ਸਾਰਾ ਕੁਛ। ਮੂਲੀਆਂ ਬਹੁਤ ਵਧੀਆ ਹੋਈਆਂ, ਵੇਖੋ ਕਿੱਡੀਆਂ ਕਿੱਡੀਆਂ ਮੋਟੀਆਂ ਹੋਈਆਂ ਮੂਲੀਆਂ, ਵਧੀਆ, ਬਹੁਤ ਵਧੀਆ ਹੋਈਆਂ ਮੂਲੀਆਂ। ਦੇਖੋ ਐਡੀਆਂ ਐਡੀਆਂ ਮੂਲੀਆਂ ਹੋਈਆਂ, ਬਹੁਤ ਵਧੀਆ। ਪਾਸੇ ਧਨੀਆ ਬਹੁਤ ਵਧੀਆ, ਧਨੀਏ ਦੀ ਬਹੁਤ ਬਹੁਤ ਵਧੀਆ ਮਹਿਕ ਆਉਂਦੀ ਹੈ ਇਹਨਾਂ ਦੀ ਤੇ ਮੇਥਿਆਂ ਦੀ ਵੀ ਬਹੁਤ ਵਧੀਆ ਮਹਿਕ ਆਉਂਦੀ ਹੈ। ਆਹ ਮੂਲੀ ਪੱਟ ਲਿਆਂਦੀ ਆਪਾਂ, ਇਹ ਹੁਣ ਰੋਟੀ ਨਾਲ ਖਾਵਾਂਗੇ ਆਪਾਂ। ਬਹੁਤ ਸਵਾਦ ਮੂਲੀਆਂ, ਮਿੱਠੀਆਂ, ਕੌੜੀਆਂ ਨਹੀਂ। ਤੇ ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।